ਜੀ, ਮੈਂ ਵਾਰਡ ਉਨੱਤੀ ਤੋਂ ਕਿਰਨ ਘਈ ਕੈਂਡੀਡੇਟ ਹੈਗੀ ਹਾਂ। ਸਭ ਤੋਂ ਪਹਿਲਾਂ ਮੈਂ ਸਾਰੇ ਪਰਿਵਾਰ, ਇਹ ਮੇਰਾ ਪਰਿਵਾਰ ਹੈ, ਕਿਉਂਕਿ ਮੈਂ ਇਹਨਾਂ ਨੂੰ ਕੋਈ ਨਹੀਂ ਕਹਾਂਗੀ ਕਿ ਹਾਂ ਵੀ ਮੇਰੇ ਨਾਲ ਚੱਲ ਰਹੇ ਨੇ, ਇਹ ਮੇਰਾ ਪਰਿਵਾਰ ਹੈ। ਜਗਮੋਹਨ ਸਿੰਘ ਰਾਜੂ ਜੀ ਦਾ, ਪੂਰੇ ਪਰਿਵਾਰ ਦਾ, ਸਭ ਦਾ thanks ਕਵਾਂਗੀ, ਧੰਨਵਾਦ ਕਵਾਂਗੀ ਕਿ ਇਹ ਮੇਰੇ ਨਾਲ ਤੁਰੇ ਨੇ। ਬਟ ਮੈਂ ਇੱਕ ਅਰਦਾਸ ਰੱਬ ਅੱਗੇ ਵੀ ਕਰਦੀ ਹਾਂ ਕਿ ਮੈਨੂੰ ਇਹ ਮੌਕਾ ਦੇਵੇ। ਰਿਕੁਐਸਟ ਇਹਨਾਂ ਦੇ ਅੱਗੇ ਕਰਦੀ ਹਾਂ ਕਿ ਇਹ ਮੈਨੂੰ ਮੌਕਾ ਦੇਣ। ਜਿਹੜੀ ਵੀ ਪ੍ਰੋਬਲਮਸ ਇੱਧਰ ਹੈਗੀਆਂ, ਚਾਹੇ ਉਹ ਸਕੂਲ ਨੂੰ ਲੈ ਕੇ ਆ, ਚਾਹੇ ਸੈਨੀਟੇਸ਼ਨ ਨੂੰ ਲੈ ਕੇ ਆ, ਚਾਹੇ ਉਹ ਲਾਈਟ ਨੂੰ ਲੈ ਕੇ ਆ, ਸਭ ਸੋਰਟ ਆਊਟ ਹੋਣਗੀਆਂ, ਸਭ ਠੀਕ ਹੋਏਗਾ। ਬਾਕੀ ਮੈਂ ਬੋਲਦੀ ਘੱਟ ਆ, ਕਰਕੇ ਦਿਖਾਵਾਂਗੀ ਜੇ ਮੌਕਾ ਮੈਨੂੰ ਜ਼ਰੂਰ ਮਿਲੇਗਾ। ਧੰਨਵਾਦ।
ਮੈਂ ਸੰਦੀਪ ਸਿੰਘ ਘਈ ਜੀ, ਪਿਛਲੇ ਤਕਰੀਬਨ ਤਿੰਨ ਸਾਲ ਤੋਂ ਇਸ ਵਾਰਡ ਦੇ ਵਿੱਚ ਕੰਮ ਕਰਦਾ ਪਿਆ ਵਾਂ ਤੇ ਜਿਹੜੇ ਭੈਣ ਭਰਾ ਜਿਹੜੇ ਦਿਲੋਂ ਸਾਥ ਦਿੰਦੇ ਪਏ, ਅਸੀਂ ਵੇਖ ਸਕਦੇ ਹਾਂ ਕਿ ਕੋਈ ਭੀੜ ਜਿਹੜੀ ਹੈ ਉਹ ਇਹ ਨਹੀਂ ਕਹਿ ਸਕਦੇ ਕਿ ਕੋਈ ਪੈਸੇ ਲੈ ਕੇ ਆਈ ਹੈ। ਇਹ ਸਾਰੇ ਉਹ ਵਾ ਕਿ ਜਿਹੜੇ ਦਿਲੋਂ ਸਾਨੂੰ ਸਪੋਰਟ ਕਰਦੇ ਪਏ ਆ ਤੇ ਬਿਨਾਂ ਕੁਰਸੀ ਤੋਂ ਇਹ ਸੇਵਾ ਕੀਤੀ ਹੈ ਤਿੰਨ ਸਾਲ ਤੋਂ। ਤੇ ਜੇ ਇਹਨਾਂ ਭੈਣ ਭਰਾਵਾਂ ਦੇ ਆਸ਼ੀਰਵਾਦ ਨਾਲ ਇਹ ਕੁਰਸੀ ਮਿਲਦੀ ਹੈ ਤੇ ਮੇਰੇ ਟਿਪਸ ਤੇ ਹੈ ਕਿ ਜਿੰਨੀਆਂ ਇਹ ਪ੍ਰੋਬਲਮਸ ਹੈਗੀਆਂ, ਮੈਂ ਇਹਨਾਂ ਨੂੰ ਸਾਰਿਆਂ ਨੂੰ ਵਾਅਦਾ ਕੀਤਾ ਵਾ ਕਿ ਬਿਨਾਂ ਕੁਰਸੀ ਤੋਂ ਨੱਬੇ ਪਰਸੈਂਟ ਮੈਂ ਹੱਲ ਕਰਾਈਆਂ, ਤੇ ਜੇ ਕੁਰਸੀ ਦੇ ਦਿੰਦੇ ਆ ਇਹਨਾਂ ਦੇ ਆਸ਼ੀਰਵਾਦ ਨਾਲ ਤੇ ਫਿਰ ਤੇ ਤੁਸੀਂ ਇਹ ਮਤਲਬ ਸੌ ਤੋਂ ਵੀ ਆਪਾਂ ਅਬਵ ਜਾਵਾਂਗੇ। ਜਿਹੜੇ ਜਿਹੜੇ ਕੰਮ ਆ ਉਹ ਮੈਂ ਕੋਈ ਪੈਂਡਿੰਗ ਨਹੀਂ ਰਹਿਣ ਦਾਂਗਾ, ਇਹ ਮੇਰਾ ਵਾਅਦਾ ਤੁਹਾਡੇ ਨਾਲ।
ਹਾਂਜੀ, ਅਸੀਂ ਵਾਰਡ ਨੰਬਰ ਉਨੱਤੀ ਦੇ ਵਿੱਚ ਸ ਮੇਰੀ ਛੋਟੀ ਜਿਹੜੀ ਭੈਣ ਕਿਰਨ ਘਈ ਜੀ ਔਰ ਭਾਜਪਾ ਦੇ ਉਮੀਦਵਾਰ ਇਸ ਵਾਰਡ ਤੋਂ, ਉਹਨਾਂ ਦੀ ਕਨਵੈਸਿੰਗ ਲਈ ਇੱਥੇ ਆਏ ਹੋਏ ਹਾਂ। ਵੈਸੇ ਤਾਂ ਕਨਵੈਸਿੰਗ ਦੀ ਜ਼ਰੂਰਤ ਨਹੀਂ, ਜਿਸ ਤਰੀਕੇ ਦੀ ਐਡੀ ਜੋਰਾਂ ਸ਼ੋਰਾਂ ਦੇ ਨਾਲ ਸਾਨੂੰ ਸਪੋਰਟ ਮਿਲ ਰਹੀ ਹੈ, ਜਿਸ ਤਰੀਕੇ ਦੇ ਨਾਲ ਇਸ ਵਾਰਡ ਦੇ ਸਾਰੇ ਲੋਕੀ ਕਿਰਨ ਜੀ ਦੇ ਨਾਲ ਹੁੰਮ ਹੁਮਾ ਕੇ ਚੱਲ ਰਹੇ ਨੇ, ਇਹਨਾਂ ਦੀ ਜਿੱਤ ਯਕੀਨਨ ਹੈ। ਪਰ ਸਵਾਲ ਇਹ ਹੁੰਦਾ ਹੈ ਕਿ ਆਹ ਜਿਹੜੇ ਛੋਟੇ ਬੱਚੇ ਨੇ, ਇਹਨਾਂ ਦੀ ਸਕੂਲ ਕਿਹੜੇ ਹੋਣਗੇ, ਇਹਨਾਂ ਦੀ ਪੜ੍ਹਾਈ ਕਿੱਥੇ ਹੋਏਗੀ? ਕਾਨੂੰਨ ਦੇ ਹਿਸਾਬ ਦੇ ਨਾਲ ਇਹਨਾਂ ਦੀ ਪੜ੍ਹਾਈ ਪ੍ਰਾਈਵੇਟ ਸਕੂਲਾਂ ਦੇ ਵਿੱਚ ਮੁਫਤ ਹੋ ਸਕਦੀ ਹੈ, ਪਰ ਹੋ ਨਹੀਂ ਰਹੀ ਕਿਉਂਕਿ ਆਪ ਸਰਕਾਰ ਇਹਨਾਂ ਨੂੰ ਇਹਨਾਂ ਦੇ ਹੱਕ ਨਹੀਂ ਦੇ ਰਹੀ। ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜੇ ਸਾਡੇ ਮੇਅਰ ਬਣਦੇ ਆ ਤੇ ਅਸੀਂ ਦੁਪਹਿਰ ਦੀ ਰੋਟੀ ਤੋਂ ਇਲਾਵਾ ਸਵੇਰੇ ਜਿਹੜਾ ਨਾਸ਼ਤਾ ਹੈ ਕਾਰਪੋਰੇਸ਼ਨ ਦੇ ਸਕੂਲਾਂ ਦੇ ਵਿੱਚ, ਉਹ ਵੀ ਮੁਫਤ ਦੇਵਾਂਗੇ। ਹਰ ਘਰ ਦੇ ਵਿੱਚ ਪਾਣੀ ਉਹ ਟੂਟੀ ਨਾਲ ਆਵੇ, ਇਹਦਾ ਪ੍ਰਬੰਧ ਕੀਤਾ ਜਾਏਗਾ। ਔਰ ਇਸ ਤਰੀਕੇ ਦੇ ਨਾਲ ਇੱਕ ਸਾਡੀ ਇੱਕ ਵਿਜ਼ਨ ਹੈ ਕਿ ਅੰਮ੍ਰਿਤਸਰ 'ਚ ਜਿਹੜਾ ਇੱਕ ਬਹੁਤ ਹੀ ਪਵਿੱਤਰ ਸਥਾਨ ਹੈ, ਉਹਨੂੰ ਆਪਾਂ ਨਸ਼ਾ ਮੁਕਤ ਕਰਨਾ ਹੈ ਔਰ ਵਿਕਾਸ ਦੀ ਤਰਫ ਲੈ ਕੇ ਜਾਣਾ ਹੈ, ਗਰੀਬਾਂ ਦੀ ਭਲਾਈ ਕਰਨੀ ਹੈ, ਕਿਉਂਕਿ ਮੋਦੀ ਜੀ ਦਾ ਇੱਕੋ ਹੀ ਨਾਅਰਾ ਹੈ ਕਿ ਗਰੀਬਾਂ ਦੀ ਭਲਾਈ, ਸਭ ਕਾ ਵਿਕਾਸ ਸਭ ਕਾ ਸਾਥ। ਇਸ ਯਕੀਨ ਦੇ ਨਾਲ ਮੈਂ ਸਾਰੇ ਵਾਰਡ ਨੂੰ ਅਪੀਲ ਕਰਾਂਗਾ ਕਿ ਮੇਰੀ ਭੈਣ ਨੂੰ ਇੱਥੋਂ ਜਿਤਾਓ, ਕਿਰਨ ਭੈਣ ਨੂੰ ਇੱਥੋਂ ਜਿਤਾਓ, ਔਰ ਮੈਂ ਇਹਨਾਂ ਦੀ ਗਰੰਟੀ ਔਰ ਜ਼ਿੰਮੇਵਾਰੀ ਲਾਂਗਾ ਕਿ ਇਹ ਪੂਰੇ ਤੁਹਾਡੀ ਸੇਵਾ ਕਰਨਗੇ ਔਰ ਬਗੈਰ ਕਿਸੇ ਸ਼ਿਕਾਇਤ ਤੋਂ, ਬਗੈਰ ਕਿਸੇ ਵੀ ਤਰੀਕੇ ਦੀ ਤੁਹਾਨੂੰ ਡਿਸਅਪਾਇੰਟਮੈਂਟ, ਨਿਰਾਸ਼ਤਾ ਤੋਂ ਬਗੈਰ ਇਹ ਆਪਣਾ ਕੰਮ ਕਰਨਗੇ। ਬਹੁਤ ਬਹੁਤ ਧੰਨਵਾਦ।
ਜਿਹੜੇ ਨਾਰਾਜ਼ ਹੋਏ ਨੇ, ਇਸ ਤਰ੍ਹਾਂ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ, ਆਜ਼ਾਦ ਖੜੇ ਨੇ।
ਦੇਖੋ, ਜਿਹੜੇ ਵੀ ਇੱਕ ਐਸਪੀਰੈਂਟ ਹੁੰਦਾ ਹੈ, ਟਿਕਟ ਦਾ ਚਾਹਵਾਨ ਹੁੰਦਾ ਹੈ, ਟਿਕਟ ਨਹੀਂ ਮਿਲਦੀ ਤਾਂ ਥੋੜੀ ਨਿਰਾਸ਼ਤਾ ਹੋ ਜਾਂਦੀ ਹੈ। ਅਸੀਂ ਉਹਨਾਂ ਨੂੰ ਜਾ ਕੇ ਮਿਲਾਂਗੇ, ਸਾਡੇ ਹੀ ਭੈਣ ਭਰਾ ਨੇ, ਔਰ ਉਹਨਾਂ ਨੂੰ ਅਸੀਂ ਇਹ ਗੱਲ ਦਾ ਯਕੀਨ ਦਿਵਾਵਾਂਗੇ ਕਿ ਵੀ ਉਹ ਵੀ ਪਾਰਟੀ ਦਾ ਉਨਾ ਹੀ ਹਿੱਸਾ ਨੇ ਜਿੰਨੇ ਕਿਰਨ ਜੀ ਨੇ, ਔਰ ਕਿਉਂਕਿ ਅੱਜ ਇਹਨਾਂ ਦੇ ਹੱਥ 'ਚ ਕਮਲ ਹੈ, ਆਪਾਂ ਸਾਰਿਆਂ ਨੂੰ ਇਹਨਾਂ ਪਿੱਛੇ ਜੁੜਨਾ ਹੈ, ਔਰ ਜੇ ਕਿਸੇ ਹੋਰ ਦੇ ਹੱਥ 'ਚ ਕਮਲ ਮੋਦੀ ਜੀ ਦੇ ਦਿੰਦੇ ਤੇ ਅਸੀਂ ਉਹਨਾਂ ਦੇ ਪਿੱਛੇ ਖੜੇ ਹੋ ਜਾਣਾ ਸੀ। ਔਰ ਇਸੇ ਵਿਸ਼ਵਾਸ ਨਾਲ ਮੈਨੂੰ ਪੂਰਾ ਯਕੀਨ ਹੈ ਕਿ ਸਾਰੀ ਪਾਰਟੀ ਮਿਲ ਜੁਲ ਕੇ ਔਰ ਸਾਰੀ ਜਿਹੜੀ ਪਬਲਿਕ ਹੈ ਮਿਲ ਜੁਲ ਕੇ ਕਿਰਨਜੀਤ ਨੂੰ ਸਪੋਰਟ ਕਰਨਗੇ।